कोशिश करता हूँ कि खुद जाके हाथों से, अपने Presence से जाके लोगों की हेल्प करें, सेवा करें। और Global Sikh में इनका जैसे अभी पहले इन तीन डिस्ट्रिक्ट्स में काम कर रहे हैं, गुरदासपुर, फाजिलका और अमृतसर। दिन जितने भी लोगों को रेस्क्यू किया, फिर रिलीफ का काम हो जाता है। <clears throat> मैं खड़े खड़े पैर धस रहे हैं, इतना बुरा हाल है यहाँ पे।
ਇੱਕ ਵਾਰੀ ਅਮਨ, ਇਹ ਦਿਖਾਓ ਥੱਲੇ ਹਾਲ ਕੀ ਹੈ। ਦੇਖੋ ਬਿਲਕੁਲ ਕਿ ਕਿੰਨਾ ਇਹ ਆਓ ਤੁਸੀਂ ਇੱਧਰ ਆ ਜਾਓ ਜੀ। ਦੇ ਹੋਵੋਗੇ, ਦੇਖੀ ਹੋਊਗੀ ਬੰਬੇ ਬੈਠੇ ਤੁਸੀਂ, ਤਾਂ ਉਸ ਤੋਂ ਬਾਅਦ ਤੁਸੀਂ ਇਹ ਵਰਕਆਊਟ ਕੀਤਾ ਕਿ ਤੁਸੀਂ ਹੁਣ ਗਰਾਊਂਡ ਲੈਵਲ ਤੇ ਉਤਰਨਾ। ਅੱਜ ਪਹਿਲਾ ਦਿਨ ਹੈ ਤੁਸੀਂ ਆਏ ਹੋ ਪੰਜਾਬ ਦੇ ਵਿੱਚ, ਔਰ ਰਣਦੀਪ ਹੁੱਡੇ ਨੂੰ ਵੀ ਇਹ ਚੀਜ਼ ਕਰਕੇ ਮੰਨਿਆ ਜਾਂਦਾ ਕਿ ਬਹੁਤ ਗਰਾਊਂਡਡ ਹੋ, ਬਹੁਤ ਰੂਟਡ ਹੋ, ਇੱਕ ਆਮ ਪਰਿਵਾਰ 'ਚ ਉੱਠ ਕੇ ਐਡੀ ਤੁਸੀਂ ਮੰਜ਼ਿਲ ਤੈਅ ਕੀਤੀ। ਔਰ ਜਦੋਂ ਇਦਾਂ ਦੇ ਪਰਿਵਾਰਾਂ ਦੇ ਹਾਲਾਤ ਦੇਖਦੇ ਹੋ ਤਾਂ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਖਿਆਲ ਆਉਂਦਾ?
ਉਹਦੀ ਮਾਰ ਸਭ ਤੋਂ ज़्यादा गरीब आदमी ਨੂੰ ही पड़ती है। तो जो नुकसान होता है वो सब गरीब आदमी को ज़्यादा होता है और उसके पास हेल्प नहीं होती।
ਜੀ ਜੀ
तो ये Global Sikh जैसी ऑर्गेनाइजेशंस जो हैं, जो कि अपने बलबूते पे, अपने एक्सपीरियंस से, इतने साल से रिलीफ वर्क में, रिहेबिलिटेशन वर्क में जो काम कर रहे हैं, तो अगर मेरे को घर पे बैठ के लगता है कि मुझे कुछ करना है तो फिर मैं इनके साथ आके जुड़ के, because इनकी ऑर्गेनाइजेशन है, तो फिर मेरे यही कोशिश रहती है कि मैं अमरप्रीत के साथ जुड़ के कैसे कंट्रीब्यूट किया जाए। आप घर से भी कर सकते हो।
ਬਹੁਤ ਵਾਰ ਡਿੱਗ ਕੇ ਉੱਠਿਆ ਪੰਜਾਬ, ਔਰ ਚੜ੍ਹਦੀ ਕਲਾ ਬਹੁਤ ਹੈ ਪੰਜਾਬ ਦੇ ਵਿੱਚ। ਤੁਸੀਂ ਹੁਣ ਵੀ ਲੋਕਾਂ ਦੇ ਵਿੱਚ ਜਾ ਰਹੇ ਹੋ ਤਾਂ ਲੋਕ ਆਬਵੀਅਸ ਹੈ ਕਿ ਬਹੁਤ ਦੁੱਖ ਤਕਲੀਫ ਦੇ ਵਿੱਚ ਨੇ, ਪਰ ਗੱਲਬਾਤ ਜਦੋਂ ਕੀਤੀ ਹੈ ਕਿ ਕਿਸ
ਅਸੀਂ ਕਦੋਂ ਆਈਏ, ਸਾਨੂੰ ਪਲਾਨ ਦੱਸੋ, ਇੱਕ ਦਿਨ ਰੁਕੀਏ, 2 ਦਿਨ ਰੁਕੀਏ। ਸੋ ਇਹ ਪੂਰਾ ਪਲਾਨ ਕਰਕੇ ਆਏ ਨੇ। ਸੋ ਆਪਣੇ ਇੰਨੇ ਝੰਜਟ ਹੁੰਦੇ ਨੇ, ਰੁਝੇਵੇਂ ਨੇ, ਪਰ ਉਸ 'ਚੋਂ ਸਮਾਂ ਕੱਢ ਕੇ ਆਉਣਾ।
ਪੰਜਾਬ ਦੇ ਵਿੱਚ ਇਹ ਇੰਨੀ ਚੜ੍ਹਦੀ ਕਲਾ ਕਿ ਇਹ ਗੱਲ ਕਹਿਣੀ ਪਈ ਕਿ ਅਜੇ ਰਾਸ਼ਨ ਹੋਰ ਨਹੀਂ ਚਾਹੀਦਾ, ਨਹੀਂ ਤਾਂ ਆਮ ਤੌਰ ਤੇ ਇਸ ਤਰ੍ਹਾਂ ਦੀਆਂ ਅਪੀਲਾਂ ਪਾਉਣੀਆਂ ਪੈਂਦੀਆਂ ਨੇ ਕਿ ਸਾਨੂੰ ਰਾਸ਼ਨ ਚਾਹੀਦਾ। ਉਹ ਕਹਿੰਦੇ ਕਿ ਇੰਨਾ ਕੁ ਇਕੱਠਾ ਹੋ ਗਿਆ ਕਿ ਅਜੇ ਤੁਸੀਂ ਰੁਕ ਜਾਓ, ਬਾਅਦ ਚੋਂ ਅਗਲਾ ਪਲਾਨ ਜਿਹੜਾ ਦੱਸਾਂਗੇ।
ਤੁਹਾਡੇ ਨਾਲ ਇੰਨੇ ਬੰਦੇ ਜੁੜੇ ਹੋਏ ਨੇ, ਇੰਨੇ ਵੱਡੇ ਵੱਡੇ ਇੰਸਟੀਟਿਊਟਸ ਜੁੜੇ ਹੋਏ ਨੇ, ਸੈਲੀਬ੍ਰਿਟੀਜ਼ ਜੁੜੇ ਹੋਏ ਨੇ, ਤਾਂ ਕਿੱਦਾਂ ਤੁਸੀਂ ਉਹਨਾਂ ਨੂੰ ਬੁਲਾਉਂਦੇ ਹੋ, ਪੈਸੇ ਦਿੰਦੇ ਹੋ ਤਾਂ ਆਉਂਦੇ ਨੇ ਜਾਂ?
ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਬਹੁਤ ਵੱਡੀ ਤਰਾਸਦੀ ਹੋਈ ਹੈ, ਬਹੁਤ ਨੁਕਸਾਨ ਹੋਇਆ ਹੈ। ਔਰ ਜਦੋਂ ਪੰਜਾਬ ਦੇ ਉੱਤੇ ਵਿਪਤਾ ਪਈ ਹੈ ਤਾਂ ਜਿੱਥੇ ਹੱਥ ਖੜੇ ਹੋਏ ਨੇ ਆਪਣਿਆਂ ਦੇ, ਉੱਤੇ ਹੀ ਬਾਲੀਵੁੱਡ ਵੀ ਪੰਜਾਬ ਦੀ ਹਮਾਇਤ ਦੇ ਵਿੱਚ ਨਿੱਤਰ ਆਇਆ। ਰਣਦੀਪ ਹੁੱਡਾ ਮੇਰੇ ਨਾਲ ਨੇ, ਖਾਸ ਤੌਰ ਤੇ ਦੀਨਾਨਗਰ ਦੇ ਅਫੈਕਟਡ ਏਰੀਆ ਦੇ ਵਿੱਚ ਪਹੁੰਚੇ ਨੇ, Global Sikhs ਦੀ ਟੀਮ ਦੇ ਨਾਲ ਲਗਾਤਾਰ ਗਰਾਊਂਡ ਦੇ ਉੱਤੇ ਹੁਣ ਕੰਮ ਕਰ ਰਹੇ ਨੇ। ਬਾਈ ਜੀ, ਪਹਿਲਾਂ ਤਾਂ ਬਹੁਤ ਧੰਨਵਾਦ ਹੈ ਤੁਹਾਡਾ ਕਿ ਤੁਸੀਂ ਇਹ ਪਹਿਲ ਕੀਤੀ ਹੈ, ਤੁਸੀਂ ਆਏ ਹੋ ਔਰ ਸੁਨੇਹਾ ਬਹੁਤ ਬਹੁਤ ਲੋਕਾਂ ਨੂੰ ਬੂਸਟ ਅਪ ਕਰਦਾ।
ਹਾਂ ਜੀ, ਬਿਲਕੁਲ। ਮੈਂ ਅਮਨਪ੍ਰੀਤ ਨਾਲ ਕੋਈ 10 ਸਾਲ ਹੋ ਗਏ ਮੈਨੂੰ ਕੰਮ ਕਰਦੇ। ਇਹਨਾਂ ਦੀ ਗਰਾਊਂਡ ਲੈਵਲ ਦੀ ਜੋ ਆਰਗੇਨਾਈਜੇਸ਼ਨ ਹੁੰਦੀ ਹੈ, ਜੋ ਇਨਕਾ <clears throat> planning ਹੁੰਦੀ ਹੈ, ਉਹ ਬਹੁਤ ਹੀ ਚੰਗੀ ਹੁੰਦੀ ਹੈ। ਮੈਂ ਕੇਰਲਾ ਤੋਂ ਲੈ ਕੇ ਪੰਜਾਬ ਵੀ ਪਹਿਲਾਂ ਆਇਆ, पिछली लास्ट फ्लड्स में भी आया था इनके साथ। तो इनका जो ग्राउंड लेवल वर्क है, वो बहुत अच्छा है। तो वो मैं हमेशा मैं कोशिश करता हूँ कि खुद जाके हाथों से, अपने Presence से जाके लोगों की हेल्प करें, सेवा करें। और Global Sikh में इनका जैसे अभी पहले इन तीन डिस्ट्रिक्ट्स में काम कर रहे हैं, गुरदासपुर, फाजिलका और अमृतसर। तो पहले तो फर्स्ट स्टेप तो यही हो जाता है इसमें कि रेस्क्यू, जो पहले दिन जितने भी लोगों को रेस्क्यू किया, फिर रिलीफ का काम हो जाता है। <clears throat> मैं खड़े खड़े पैर धस रहे हैं, इतना बुरा हाल है यहाँ पे।
ਇੱਕ ਵਾਰੀ ਅਮਨ, ਦਿਖਾਓ ਥੱਲੇ ਹਾਲ ਕੀ ਹੈ। ਦੇਖੋ ਬਿਲਕੁਲ ਕਿ ਕਿੰਨਾ ਇਹ ਆਓ, ਤੁਸੀਂ ਇੱਧਰ ਆ ਜਾਓ ਜੀ।
तो फिर सेकंड हो गया रिलीफ वर्क, और अब इन एरियाज में जहाँ थोड़ा थोड़ा पानी कम हो गया है, यहाँ पे फिर रिहेबिलिटेशन का काम चल रहा है। तो अभी गांव गांव में जाके देख रहे हैं किस किस को क्या ज़रूरत है।
ਤੁਸੀਂ ਜਦੋਂ ਉੱਥੇ ਨੈਟ ਤੇ ਦੇਖਦੇ ਹੋਵੋਗੇ, ਦੇਖੀ ਹੋਊਗੀ ਬੰਬੇ ਬੈਠੇ ਤੁਸੀਂ, ਤਾਂ ਉਸ ਤੋਂ ਬਾਅਦ ਤੁਸੀਂ ਇਹ ਵਰਕਆਊਟ ਕੀਤਾ ਕਿ ਤੁਸੀਂ ਹੁਣ ਗਰਾਊਂਡ ਲੈਵਲ ਤੇ ਉਤਰਨਾ।
ਜੀ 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 ਜੀ
ਅੱਜ ਪਹਿਲਾ ਦਿਨ ਆ ਤੁਸੀਂ ਆਏ ਹੋ ਪੰਜਾਬ ਦੇ ਵਿੱਚ, ਔਰ ਕਿਵੇਂ ਕਿ ਕਿਸ ਤਰ੍ਹਾਂ ਦਾ?
ਜੀ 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 ਪੰਜਾਬ ਦੇ ਵਿੱਚ ਪਹਿਲਾ ਦਿਨ ਨਹੀਂ ਹੈ, ਇਸ ਫਲੱਡ ਦੇ ਦੌਰਾਨ, ਇਸ ਰਿਲੀਫ ਵਰਕ ਦੇ ਦੌਰਾਨ ਮੇਰਾ ਪਹਿਲਾ ਦਿਨ ਹੈ।
ਹਾਂ ਹਾਂ, ਪਹਿਲਾ ਦਿਨ ਹੈ।
ਹਾਂ ਜੀ, ਹਾਂਜੀ, ਹਾਂਜੀ।
ਕਿਉਂਕਿ ਰਣਦੀਪ ਹੁੱਡੇ ਨੂੰ ਵੀ ਇਹ ਚੀਜ਼ ਕਰਕੇ ਮੰਨਿਆ ਜਾਂਦਾ ਕਿ ਬਹੁਤ ਗਰਾਊਂਡਡ ਹੋ, ਬਹੁਤ ਰੂਟਡ ਹੋ, ਇੱਕ ਆਮ ਪਰਿਵਾਰ 'ਚ ਉੱਠ ਕੇ ਐਡੀ ਤੁਸੀਂ ਮੰਜ਼ਿਲ ਤੈਅ ਕੀਤੀ, ਔਰ ਜਦੋਂ ਇਦਾਂ ਦੇ ਪਰਿਵਾਰਾਂ ਦੇ ਹਾਲਾਤ ਦੇਖਦੇ ਹੋ ਤਾਂ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਖਿਆਲ ਆਉਂਦਾ?
ਨਹੀਂ, ਮਨ ਦੇ ਵਿੱਚ ਤੇ ਕੀ ਹੈ, ਗਲੋਬਲ ਵਾਰਮਿੰਗ ਆ ਜਾਂ ਅਨ ਰਿਸਪੌਂਸਿਬਲ ਔਰ ਗਵਰਨੈਂਸ ਹੈ ਜਾਂ ਜੋ ਵੀ ਹੈ, ਉਹਦੀ ਮਾਰ ਸਭ ਤੋਂ ਜ਼ਿਆਦਾ ਗਰੀਬ ਆਦਮੀ ਨੂੰ ਹੀ ਪੜਦੀ ਹੈ।
ਹੂੰ
तो जो नुकसान होता है, वो सब गरीब आदमी को ज़्यादा होता है और उसके पास हेल्प नहीं होती।
ਜੀ ਜੀ।
तो ये Global Sikh जैसी ऑर्गेनाइजेशंस जो हैं, जो कि अपने बलबूते पे, अपने एक्सपीरियंस से इतने साल से रिलीफ वर्क में, रिहेबिलिटेशन वर्क में जो काम कर रहे हैं, तो अगर मेरे को घर पे बैठ के लगता है कि मुझे कुछ करना है, तो फिर मैं इनके साथ आके जुड़ के, because इनकी ऑर्गेनाइजेशन है।
ਤੁਸੀਂ ਜਿਵੇਂ ਦੱਸਿਆ 10 ਸਾਲ ਤੋਂ ਜੁੜੇ ਹੋ।
10 ਸਾਲ ਤੋਂ ਜੁੜੇ हैं, ਕੇਰਲਾ ਤੋਂ ਲੈ ਕੇ ਸਾਰੀ ਜਗ੍ਹਾ ਅਸੀਂ ਗਏ। तो अभी मैं अगर अकेला कुछ करना चाहूँ तो आके नहीं कर सकता। तो फिर मेरे यही कोशिश रहती है कि मैं अमरप्रीत के साथ जुड़ के कैसे कंट्रीब्यूट किया जाए। आप घर से भी कर सकते हो, पर मेरा ये मानना है कि अगर मैं यहाँ पे आऊँ और फिज़िकली प्रेजेंट होके यहाँ पे काम करूँ और देखूँ, तो शायद उससे लोगों को ज़्यादा प्रेरणा आएगी और लोग ज़्यादा हेल्प करने आएंगे।
ਪੰਜਾਬ ਦੀ ਤਸਵੀਰ ਦੇ ਵਿੱਚ ਬਹੁਤ ਵਾਰ ਡਿੱਗ ਕੇ ਉੱਠਿਆ ਪੰਜਾਬ, ਔਰ ਚੜ੍ਹਦੀ ਕਲਾ ਬਹੁਤ ਹੈ ਪੰਜਾਬ ਦੇ ਵਿੱਚ। ਤੁਸੀਂ ਹੁਣ ਵੀ ਲੋਕਾਂ ਦੇ ਵਿੱਚ ਜਾ ਰਹੇ ਹੋ ਤਾਂ ਲੋਕ ਆਬਵੀਅਸ ਹੈ ਕਿ ਬਹੁਤ ਦੁੱਖ ਤਕਲੀਫ ਦੇ ਵਿੱਚ ਨੇ, ਪਰ ਗੱਲਬਾਤ ਜਦੋਂ ਕੀਤੀ ਹੈ, ਕੀ ਕਿਸ ਤਰ੍ਹਾਂ ਦਾ ਉਹਨਾਂ ਦਾ ਗੱਲਬਾਤ ਤੁਹਾਡੇ ਨਾਲ ਹੋਈ ਹੈ ਜਾਂ ਕੀ ਉਹਨਾਂ ਦੀ ਮੁੱਢਲੀ ਲੋੜ ਕੀ ਉਹ ਕਹਿ ਰਹੇ ਨੇ?
जी जी जी, बेसिक ਲੋੜ तो यही है कि जो ये स्लश आ गया है, और जो पानी, पीने के पानी की कमी, लाइट, बिजली सब बंद है, तो मेन कमियां तो वही है, गंदगी फैल गई, अभी इससे बीमारियां भी फैलेंगी। तो मेन प्रॉब्लम तो आफ्टर the flood यही होती है। तो वो कर रहे हैं और पंजाब के लोगों की स्पिरिट अच्छी है, तो ये इसको झेल जाते हैं, अदरवाइज काफ़ी टेरिबल
ਹੁਣ ਜਿਵੇਂ ਕਈ ਪਰਿਵਾਰ ਕਹਿ ਰਹੇ ਨੇ ਕਿ ਅਸੀਂ ਤਾਂ 5-10 ਸਾਲ ਲੱਗ ਜਾਣਗੇ ਸਾਨੂੰ ਲੀਹ ਦੇ ਉੱਤੇ ਆਉਂਦੇ ਆ, ਦੁਬਾਰਾ ਜ਼ਿੰਦਗੀ ਵਾਪਸ ਆਉਂਦੇ ਆ।
पानी का।
ਕਿਸੇ ਦਾ ਲੱਖ ਰੁਪਏ ਦਾ ਲੋਨ ਆ ਜਾਂ ਕਿਸੇ ਦਾ 2 ਲੱਖ ਦਾ ਲੋਨ ਆ, ਤਾਂ ਉਹ ਕਹਿੰਦੇ ਕਿ ਸਾਨੂੰ ਤਾਂ 5-6 ਸਾਲ ਲੱਗ ਜਾਣੇ।
ਉਹ ਤਾਂ ਸਭ ਤੋਂ ਵੱਡੀ ਟ੍ਰੈਜੇਡੀ ਤਾਂ ਉਹੀ ਹੈ ਜੋ ਮੈਂ ਕਿਹਾ ਪਹਿਲਾਂ ਵੀ ਕਿ ਕਲਾਈਮੇਟ ਚੇਂਜ ਦੀ ਔਰ ਜੇ ਨੈਚੁਰਲ ਕਲੈਮਿਟੀ ਹੁੰਦੀ ਹੈ, ਉਹਦੀ ਸਭ ਤੋਂ ਜ਼ਿਆਦਾ ਮਾਰ ਗਰੀਬ ਆਦਮੀ ਨੂੰ ਹੀ ਲੱਗਦੀ ਹੈ। तो ये non government organisations, government organisation, individuals, वो सब आके अगर हेल्प करें तो ये 5 साल जो उनको उठने में लगेंगे, उसमें शायद उनको थोड़ा जल्दी काम हो जाए, बस यही बोल सकता हूँ।
ਅੱਛਾ, ਅਮਰਪ੍ਰੀਤ ਹੋਰੀ ਵੀ ਸਾਡੇ ਨਾਲ ਹੈਗੇ ਨੇ Global Sikhs ਤੋਂ। ਬਾਈ ਜੀ, ਪਹਿਲਾਂ ਤਾਂ ਤੁਸੀਂ, ਮੈਂ ਚਲੋ ਇਹ ਮੌਕਾ ਨਹੀਂ ਕਿ ਇਹ ਚੀਜ਼ ਕਹਿਣੀ ਕਿ ਤੁਸੀਂ ਵਧਾਈ ਦੇ ਪਾਤਰ ਹੋ ਜਾਂ, ਪਰ ਮੈਨੂੰ ਲੱਗਦਾ ਕਿ ਐਪਰੀਸ਼ੀਏਟ ਕਰਨਾ ਜ਼ਰੂਰ ਬਣਦਾ ਤੁਹਾਡਾ ਜਿਹੜਾ ਤੁਸੀਂ ਇਹ ਉਪਰਾਲਾ ਕਰ ਰਹੇ ਹੋ, ਕਿਉਂਕਿ ਇੱਕ ਤਿਨਕੇ ਦੀ ਮਦਦ ਵੀ ਇਸ ਦੌਰ ਦੇ ਵਿੱਚ ਬਹੁਤ ਵੱਡੀ ਹੈ ਲੋਕਾਂ ਲਈ, ਜਿਸ ਤਰ੍ਹਾਂ ਦੇ ਹਾਲ ਦੇਖੇ ਨੇ। ਔਰ ਰਣਦੀਪ ਹੁੱਡਾ ਹੋਰੀ ਇੱਥੇ ਆਏ ਨੇ ਅੱਜ।
ਦੇਖੋ, ਰਣਦੀਪ ਹੁੱਡਾ ਜੀ ਨਾਲ ਸਾਡੇ ਬਹੁਤ ਸਾਲ ਤੋਂ ਅਸੀਂ ਐਸੋਸੀਏਟਿਡ ਹਾਂ ਔਰ ਜਦੋਂ ਵੀ ਕੋਈ ਇੱਦਾਂ ਦਾ ਇਹਨਾਂ ਨੂੰ ਪਤਾ ਲੱਗਦਾ ਕਿ ਅਸੀਂ ਕਿੱਥੇ ਐਕਟੀਵਿਟੀ ਸਟਾਰਟ ਕੀਤੀ ਹੈ, ਤੇ ਇਹ ਨਹੀਂ ਕਿ ਅਸੀਂ ਕਾਲ ਕਰਦੇ ਹਾਂ, ਤਾਂ ਇਹਨਾਂ ਦੀ ਕਾਲ ਆਉਂਦੀ। ਇਸ ਵਾਰ ਵੀ ਇਹਨਾਂ ਦੀ ਕਾਲ ਆਈ ਕਿ ਅਮਰਪ੍ਰੀਤ ਦੱਸ ਕਦੋਂ ਆਈਏ।
ਖੁਦ ਕਾਲ ਇਹਨਾਂ ਦੀ ਆਈ?
ਹਾਂਜੀ, ਇਹਨਾਂ ਨੇ ਫੋਨ ਕੀਤਾ ਕਿ ਅਸੀਂ ਕਦੋਂ ਆਈਏ, ਸਾਨੂੰ ਪਲਾਨ ਦੱਸੋ, ਇੱਕ ਦਿਨ ਰੁਕੀਏ, 2 ਦਿਨ ਰੁਕੀਏ। ਸੋ ਇਹ ਪੂਰਾ ਪਲਾਨ ਕਰਕੇ ਆਏ ਨੇ। ਸੋ ਆਪਣੇ ਇੰਨੇ ਝੰਜਟ ਹੁੰਦੇ ਨੇ, ਰੁਝੇਵੇਂ ਨੇ, ਪਰ ਉਸ 'ਚੋਂ ਸਮਾਂ ਕੱਢ ਕੇ ਆਉਣਾ ਔਰ ਆ ਕੇ ਇਹ ਨਹੀਂ ਕਿ ਮਤਲਬ ਲਾਈਕ ਸਿਰਫ 10 ਮਿੰਟ ਦੇ ਲਈ ਆ ਕੇ ਤੇ ਵਿਜ਼ਿਟ ਕਰਕੇ ਚਲੇ ਜਾਣਾ। ਸੋ ਸਾਡੇ ਨਾਲ ਹੁਣ ਪੂਰਾ 2 ਦਿਨ ਦੀ ਇਹਨਾਂ ਦੀ ਐਕਟੀਵਿਟੀਜ਼ ਪਲਾਨਡ ਨੇ। ਸੋ ਅਲੱਗ-ਅਲੱਗ ਇਲਾਕਿਆਂ 'ਚ ਅਸੀਂ ਵਿਜ਼ਿਟ ਕਰ ਰਹੇ ਹਾਂ, ਅੰਮ੍ਰਿਤਸਰ ਵੀ ਜਾ ਰਹੇ ਹਾਂ, ਗੁਰਦਾਸਪੁਰ ਵੀ, ਫਾਜ਼ਿਲਕਾ ਦੀ ਵੀ ਟਰਾਈ ਕਰਾਂਗੇ, ਬਟ ਅੰਮ੍ਰਿਤਸਰ ਗੁਰਦਾਸਪੁਰ ਦੇ ਵਿਚਕਾਰ ਸਾਡਾ ਮੇਨ ਫੋਕਸ ਹੈ ਕਿ ਹਰ ਇੱਕ ਉਸ ਇਲਾਕਿਆਂ ਦੇ ਵਿਚਕਾਰ ਜਾਈਏ। ਸੋ ਜਿਵੇਂ ਜਿਵੇਂ ਲਾਈਕ ਜਦੋਂ ਆਪਾਂ ਗਰਾਊਂਡ 'ਤੇ ਬੈਠੇ ਹਾਂ, ਜੋ ਇਹਨਾਂ ਦੀਆਂ ਲੋੜਾਂ ਨੇ ਇਸ ਟਾਈਮ, ਘਰਾਂ ਦੇ ਹਾਲਾਤ ਦੇਖੋ ਕਿ ਜਦੋਂ ਪਾਣੀ ਸੀਗਾ ਤਾਂ ਪਤਾ ਨਹੀਂ ਸੀਗਾ ਕੀ ਨੁਕਸਾਨ ਹੋਏਗਾ, ਬਸ ਪਾਣੀ ਹੈ ਤੇ ਇਹਨਾਂ ਨੂੰ ਰੈਸਕਿਊ ਕਰੋ, ਐਮਰਜੈਂਸੀ ਖਵਾਓ, ਖਾਣਾ ਪੀਣਾ ਦਿਓ ਤੇ ਇਹਨਾਂ ਨੂੰ ਬਾਹਰ ਕੱਢੀਏ ਇੱਥੋਂ ਦੀ। ਬਟ ਐਕਚੁਅਲ ਜਿਹੜਾ ਲੋਕਾਂ ਦਾ ਪੇਨ ਹੈ ਔਰ ਜਿਹੜਾ ਇਹਨਾਂ ਦੀਆਂ ਦਰਦ ਸਮਝ ਆ ਰਿਹਾ, ਨੁਕਸਾਨ ਸਮਝ ਆ ਰਿਹਾ, ਉਹ ਹੁਣ ਗਰਾਊਂਡ 'ਤੇ ਆ ਰਿਹਾ। ਸੋ ਸਾਡੀਆਂ ਸਾਰੀਆਂ ਟੀਮਾਂ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਇਲਾਕਿਆਂ 'ਚ ਡਿਫਰੈਂਟ ਡਿਫਰੈਂਟ ਪ੍ਰੋਜੈਕਟਸ ਦੇ ਉੱਤੇ ਕੰਮ ਕਰ ਰਹੀਆਂ। ਕੋਈ ਰੀਹੈਬਿਲਿਟੇਸ਼ਨ 'ਤੇ ਲੱਗਿਆ, ਕੋਈ ਐਮਰਜੈਂਸੀ ਰੈਸਕਿਊ 'ਤੇ ਲੱਗਿਆ, ਕੋਈ ਹੋਰ ਅੱਗੇ ਰਿਲੀਫ ਵੰਡ ਰਿਹਾ, ਕੋਈ ਅਸੈਸਮੈਂਟ ਫੇਸ 'ਚ ਲੱਗਿਆ। ਸੋ ਸਾਡੀਆਂ ਤਕਰੀਬਨ 10 ਟੀਮਾਂ ਇੱਥੇ ਕੰਮ ਕਰ ਰਹੀਆਂ ਔਰ ਸੈਂਕੜੇ ਵੋਲੰਟੀਅਰਸ ਇਸ ਟਾਈਮ ਗਰਾਊਂਡ ਜ਼ੀਰੋ 'ਤੇ ਮੌਜੂਦ ਨੇ ਜੀ।
ਬਾਈ ਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀ, ਤੁਸੀਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਪੰਜਾਬ ਦੇ ਵਿੱਚ ਇਹ ਇੰਨੀ ਚੜ੍ਹਦੀ ਕਲਾ ਕਿ ਇਹ ਗੱਲ ਕਹਿਣੀ ਪਈ ਕਿ ਅਜੇ ਰਾਸ਼ਨ ਹੋਰ ਨਹੀਂ ਚਾਹੀਦਾ, ਨਹੀਂ ਤਾਂ ਆਮ ਤੌਰ ਤੇ ਇਸ ਤਰ੍ਹਾਂ ਦੀਆਂ ਅਪੀਲਾਂ ਪਾਉਣੀਆਂ ਪੈਂਦੀਆਂ ਨੇ ਕਿ ਸਾਨੂੰ ਰਾਸ਼ਨ ਚਾਹੀਦਾ। ਉਹ ਕਹਿੰਦੇ ਕਿ ਇੰਨਾ ਕੁ ਇਕੱਠਾ ਹੋ ਗਿਆ ਕਿ ਅਜੇ ਤੁਸੀਂ ਰੁਕ ਜਾਓ, ਬਾਅਦ ਚੋਂ ਅਗਲਾ ਪਲਾਨ ਜਿਹੜਾ ਦੱਸਾਂਗੇ।
ਇਹ ਹੋ ਜਾਂਦਾ ਹੈ, ਕਈ ਵਾਰੀ ਹੋ ਜਾਂਦਾ ਹੈ, because ਇਤਨੇ ਲੋਕ ਮਦਦ ਕਰਨਾ ਚਾਹੁੰਦੇ ਆ, ਪਰ ਇੱਕ ਉਹ ਲਿਮਿਟ ਜਦੋਂ ਪਹੁੰਚ ਜਾਂਦੀ ਹੈ ਤਾਂ ਫਿਰ ਮਨਾ ਕਰਦੇ ਨੇ ਕਿ ਹੋਰ ਮਤ ਕਰੋ, ਅਗਲੀ ਵਾਰੀ ਫਿਰ ਕਿਸੇ ਹੋਰ।
ਕਿਉਂਕਿ ਇਹ ਲੰਮਾ ਚੱਲੂਗਾ।
हाँ, लंबा चलूगा। और जैसे हरमनप्रीत ने कहा कि मेन प्रॉब्लम तो अब शुरू होगी, ये स्लश की, डिजीज़, वाटर लॉगिंग, पीने का पानी नहीं, बिजली नहीं, ये नहीं। तो अभी जो एक इमरजेंसी के बाद की जो सिचुएशन होती है, जिस पे लोग ज़्यादा ध्यान नहीं देते, सबसे ज़्यादा प्रॉब्लम्स वहाँ आती हैं। एक बार तो चलो आपने बचा लिया लोगों को, एक एरिया में ले गए जहाँ डूबे नहीं, ये नहीं, वो नहीं, पर उसके बाद when they come back to their normal life, तब उनको जो प्रॉब्लम्स करनी पड़ती हैं फेस, उस पर अगर ज़्यादा ध्यान दें तो शायद और मदद होगी लोगों की।
ਰਣਦੀਪ ਜੀ, ਆਪਾਂ ਕੰਪਲੀਟ ਕਰਾਂਗੇ। ਤੁਸੀਂ ਕਈ ਰੋਲ ਕੀਤੇ, ਯਾਦਗਾਰ ਰੋਲ ਕੀਤੇ, ਤੁਸੀਂ ਹਰ ਤਰ੍ਹਾਂ ਦੀ ਲਾਈਫ ਜੀ ਕੇ ਦੇਖੀ, ਤੁਸੀਂ ਜੇਲ੍ਹ ਦੇ ਵਿੱਚ ਇੱਕ ਕੈਦੀ ਦਾ ਉਹ ਜ਼ਿੰਦਗੀ ਦਾ ਇੱਕ ਰੋਲ ਵੀ ਕਰਕੇ ਦੇਖਿਆ, ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਰਹੇ ਨੇ, ਔਰ ਅੱਜ ਇਹ ਹਾਲਾਤ ਨੇ, ਪੰਜਾਬੀਅਤ ਨੂੰ ਵੀ ਬਹੁਤ ਨੇੜੇ ਤੋਂ ਤੁਸੀਂ ਦੇਖਿਆ, ਤੁਸੀਂ ਕਿਰਦਾਰ ਵੀ ਕੀਤੇ, ਕਹਿਣਾ ਕੀ ਚਾਹੋਗੇ ਅੱਜ?
यही कहना चाहूँगा कि पंजाब लोग सभी समझते हैं सेल्फ सफिशेंट ਆ, ਸੈਲਫ ਸਫੀਸ਼ੀਐਂਟ ਹਾਂ, ਬਟ ਫਿਰ ਵੀ ਆਪਣੇ ਲੋਕਾਂ ਦੀ ਮਦਦ ਲੱਗਦੀ ਆ। ਔਰ ਜਿਹੜੇ ਜਿਹੜੇ ਅਫੈਕਟਡ ਏਰੀਆਜ਼ ਹੈ, ਉਧਰ ਆਪ ਫਿਜ਼ੀਕਲੀ, स्पिरिचुअली, फाइनेंशियली आप कैसे उसके साथ जुड़ के लोगों की मदद कर सकते हैं, वही जो पंजाब की स्पिरिट है, वही बोलेंगे।
ਜਿਵੇਂ ਤੁਸੀਂ ਸਪਿਰਚੁਅਲੀ ਕਿਹਾ, ਅਧਿਆਤਮਿਕ ਤੌਰ ਤੇ ਵੀ ਬਹੁਤ ਅਸਰ ਹੁੰਦਾ।
ਜੀ ਜੀ ਜੀ।
ਪੰਜਾਬੀਅਤ ਦਾ ਤੁਹਾਡੇ ਤੇ ਵੀ ਅਸਰ ਰਿਹਾ, ਔਰ ਜਿਵੇਂ ਦੇ ਅੱਜ ਦੇ ਹਾਲਾਤ ਨੇ, ਇਸ ਹਾਲਾਤ ਚੋਂ ਕੱਢਣ ਦੇ ਵਿੱਚ ਵੀ ਉਹ ਸਭ ਚੀਜ਼ਾਂ ਕੰਮ ਆਉਣਗੀਆਂ।
ਮੈਂ ਤਾਂ ਇੱਥੇ ਲੋਕਾਂ ਦੇ ਕੰਮ ਆਣੇ ਕੰਮ ਵਾਸਤੇ ਆਇਆ, ਮੈਨੂੰ ਆਪਣਾ ਤਾਂ ਕੀ ਨਿਕਲ ਕੇ ਆਊਗਾ ਇਹਦੇ ਉਹਦੇ।
ਲੋਕਾਂ ਦੇ ਲਈ ਮੈਂ ਕਹਿ ਰਿਹਾ।
हाँ, नहीं, सेवा देखिए, आप सेवा कर रहे हैं तो आपको ही ज़्यादा मिलता है, ये बात की गारंटी है। तो जो पंजाब का, सिक्खी का जो सेवा भाव है, उससे ऊपर तो कोई भाव ही नहीं है।
ਔਰ ਬਾਲੀਵੁੱਡ ਬਹੁਤ ਅਪੀਲਾਂ ਪੈ ਰਹੀਆਂ, ਸੰਜੇ ਦੱਤ ਹੋਰਾਂ ਨੇ ਵੀ ਪਾਈ, ਤੁਸੀਂ ਤਾਂ ਗਰਾਊਂਡ ਦੇ ਵਿੱਚ ਹੀ ਆਏ।
I am glad कि लोग जुड़ रहे हैं और अपील कर रहे हैं और ख़ुद भी मदद कर रहे हैं कि आके आपदा कहीं भी हो, चाहे पंजाब में हो या कहीं भी हो, आपको लोगों की अपने ह्यूमैनिटेरियन ग्राउंड्स पे लोगों की हेल्प करनी चाहिए। एल्ट्रुइज्म एक वर्ड होता है जिसमें कि आप अगर दूसरों के बारे में ज़्यादा सोचें और उनको खुशी देने की कोशिश करें, तो उससे ज़्यादा खुशी ना आपको पैसा दे सकता है ना कुछ और।
ਬਹੁਤ ਖੂਬਸੂਰਤ ਗੱਲ ਕਹਿ ਰਹੇ।
एल्ट्रुइज्म में ही एक सच्ची खुशी है और वो जितना लोग उसको प्रैक्टिस करेंगे, हालांकि डिफ़िकल्ट होता है, सबको मुश्किल होता है, और जितना आप प्रैक्टिस करोगे कॉन्शियसली, आपको उतना ही सुख मिलेगा।
ਤੁਹਾਨੂੰ ਬਹੁਤ ਲੋਕ ਫੋਲੋ ਕਰਦੇ ਨੇ, ਕੁਝ ਕਹਿਣਾ ਚਾਹੋਗੇ ਅੱਜ?
मैं तो यही कहना चाहूँगा कि आओ, मिल के सब ਹੈਲਪ ਕਰਾਂ ਪੰਜਾਬ ਤੇ, Global Sikh ਤੇ ਜੁੜੋ, ਨਹੀਂ ਤਾਂ ਹੋਰ ਆਪਣੇ ਇੰਡੀਵਿਜੂਅਲ ਲੈਵਲ ਤੇ ਕੁਝ ਕਰਨਾ ਚਾਹੁੰਦੇ ਹੋ, ਉਹ ਕਰੋ, ਪਰ ਆਓ, अपने फेलो ह्यूमंस की हेल्प करनी चाहिए और आके करिए।
ਅਮਨਪ੍ਰੀਤ, ਇੱਕ ਲਾਸਟ ਸਵਾਲ ਹੈ। ਜਿਵੇਂ ਹੁਣ ਰਣਦੀਪ ਹੋਰੀ ਇੱਥੇ ਪਹੁੰਚੇ ਨੇ, ਆਏ ਨੇ, ਤੁਸੀਂ ਆਪਣੇ ਪੱਧਰ ਤੇ ਬਹੁਤ ਮਿਹਨਤ ਕਰ ਰਹੇ ਹੋ ਔਰ ਕਈ ਵਾਰੀ ਜਦੋਂ ਇਹਨੂੰ ਸਾਰੇ ਨੂੰ ਪਲਾਨ ਆਊਟ ਕਰਨਾ ਹੁੰਦਾ, ਜਦੋਂ ਪ੍ਰੈਕਟੀਕਲ ਤੌਰ ਤੇ ਦਿੱਕਤਾਂ ਵੀ ਆਉਂਦੀਆਂ ਨੇ, ਜਦੋਂ ਐਡੇ ਵੱਡੇ ਨਾਲ ਜੁੜਦੇ ਨੇ ਨਾਮ, ਤਾਂ ਬੂਸਟ ਅਪ ਹੁੰਦਾ ਮੋਰਲ?
ਬਿਲਕੁਲ ਭਾਜੀ, ਇਹ ਹੌਸਲਾ ਹੀ ਸਭ ਤੋਂ ਵੱਡਾ ਹੈ। ਔਰ ਕਈ ਵਾਰ ਕਈ ਲੋਕ ਪੁੱਛਦੇ ਨੇ ਕਿ ਯਾਰ, ਤੁਹਾਡੇ ਨਾਲ ਇੰਨੇ ਬੰਦੇ ਜੁੜੇ ਹੋਏ ਨੇ, ਇੰਨੇ ਵੱਡੇ ਵੱਡੇ ਇੰਸਟੀਟਿਊਟਸ ਜੁੜੇ ਹੋਏ ਨੇ, ਸੈਲੀਬ੍ਰਿਟੀਜ਼ ਜੁੜੇ ਹੋਏ ਨੇ, ਤਾਂ ਕਿੱਦਾਂ ਤੁਸੀਂ ਉਹਨਾਂ ਨੂੰ ਬੁਲਾਉਂਦੇ ਹੋ, ਪੈਸੇ ਦਿੰਦੇ ਹੋ ਤਾਂ ਆਉਂਦੇ ਨੇ ਜਾਂ ਕਿੱਦਾਂ ਆਉਂਦੇ ਨੇ? ਸੋ ਲਾਈਕ ਆਹ ਦੇਖੋ, ਸੋ ਸੋ ਲਾਈਕ ਮਤਲਬ ਇਹ ਸਵਾਲ ਕਾਮਨ ਹੈ ਕਿ ਸ਼ਾਇਦ ਸਾਰਿਆਂ ਨੂੰ ਐਂ ਲੱਗਦਾ ਕਿ ਅਸੀਂ ਆਪ ਇਨਵਾਈਟ ਕਰਕੇ ਬੁਲਾ ਰਹੇ ਹਾਂ।
ਬਿਲਕੁਲ। ਤਾਂ ਤੁਸੀਂ ਬਿਲਕੁਲ।
ਸੋ ਬਟ ਜਿਹੜਾ ਉਹਨਾਂ ਦਾ ਪੈਸ਼ਨ ਹੈ ਗਰਾਊਂਡ 'ਤੇ ਆ ਕੇ ਆਪਣੇ ਲੋਕਾਂ ਦੀ ਮਦਦ ਕਰਨ ਦਾ, ਵੀ ਜਿਹੜੇ ਮੁਸੀਬਤ 'ਚ ਨੇ, ਜਾਂ ਜਦੋਂ ਅਸੀਂ ਇਮੋਸ਼ਨਲ ਹੁੰਦੇ ਹਾਂ, ਵੀਡੀਓਜ਼ ਦੇਖ ਰਹੇ ਹੁੰਦੇ ਹਾਂ, ਤਾਂ ਜਦੋਂ ਆਪ ਕਾਲ ਕਰਕੇ ਕਹਿੰਦੇ ਕਿ ਸਾਨੂੰ ਦੱਸੋ, ਔਰ ਉਹ ਜਿਹੜਾ ਸਾਨੂੰ ਸਪੋਰਟ ਸਿਸਟਮ ਹੈ ਨਾ, ਉਹ ਸਭ ਤੁਹਾਨੂੰ ਮੈਂਟਲੀ ਹੋਰ ਸਟਰੋਂਗ ਕਰ ਦਿੰਦਾ। ਹੁਣ
ਮੈਨੂੰ ਲੱਗਦਾ ਕਿ ਕਹੇ ਬਿਨਾਂ ਜਿਹੜਾ ਫੋਨ ਆ ਜਾਣਾ ਜਾਂ ਮਦਦ ਆ ਜਾਣੀ, ਉਹ ਬਹੁਤ ਵੱਡੀ ਹੈ, ਉਹਨੂੰ ਬਿਆਨ ਵੀ ਨਹੀਂ ਕਰ ਸਕਦੇ।
ਮਤਲਬ ਮੈਂ ਉਹੀ ਕਹਿੰਦਾ ਨਾ ਕਿ 2-4 ਦਿਨ ਪਹਿਲਾਂ ਜਦੋਂ ਅਸੀਂ ਪ੍ਰੋਜੈਕਟ ਸਟਾਰਟ ਕੀਤੇ ਨੂੰ ਸਾਨੂੰ ਹਜੇ 2-4 ਦਿਨ ਹੋਏ ਸੀ, ਭਾਜੀ ਦੇ ਨਾਲ ਮਨਿੰਦਰ ਭਾਜੀ ਹੁੰਦੇ। ਸੋ ਮਨਿੰਦਰ ਭਾਜੀ ਦਾ ਕਾਲ ਆਇਆ ਕਿ ਰਣਦੀਪ ਭਾਜੀ ਪੁੱਛ ਰਹੇ ਕਦੋਂ ਪਲਾਨ ਕਰੀਏ, ਵੀ ਅਮਰਪ੍ਰੀਤ ਪਲਾਨ ਕਰਕੇ ਸਾਨੂੰ ਦੱਸ ਅਸੀਂ ਕਦੋਂ ਆਈਏ। ਸੋ ਮੈਂ ਕਿਹਾ 2-3 ਦਿਨ ਵੇਟ ਕਰੋ, ਸੋ ਉਸ ਦੇ ਅਕੋਰਡਿੰਗਲੀ ਪਲਾਨ ਕਰਦੇ। ਸੋ ਜਦੋਂ ਇੱਦਾਂ ਦੀ ਮੋਟੀਵੇਸ਼ਨ ਮਿਲਦੀ ਹੈ ਤਾਂ ਸਾਨੂੰ ਇਹ ਲੱਗਦਾ ਕਿ ਅਸੀਂ ਡਟੇ ਰਹੀਏ। ਸਾਡੀ ਟੀਮ ਨੂੰ ਹੁੰਦਾ ਕਿ ਤੁਸੀਂ ਡਟੇ ਰਹੋ, ਤੁਹਾਡੇ ਪਿੱਛੇ ਬਹੁਤ ਬੰਦੇ ਨੇ, ਤੁਹਾਡੇ ਪਿੱਛੇ ਉਹ ਤੁਹਾਡੀ ਬੈਕਬੋਨਸ ਨੇ ਕਿ ਜਿਹੜੇ ਤੁਹਾਨੂੰ ਕਦੇ ਵੀ ਨੀਚੇ ਨਹੀਂ ਲੱਗਣ ਦੇਣਗੇ। ਉਹ ਇਹ ਕਹਿਣਗੇ ਕਿ ਤੁਸੀਂ ਡਟ ਕੇ ਕੰਮ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ। ਸੋ ਜਿਵੇਂ ਰਣਦੀਪ ਭਾਜੀ ਨਾਲ ਖੜ੍ਹੇ ਨੇ, ਸੋ ਲਾਈਕ ਅਸੀਂ ਫੈਮਿਲੀ ਇੱਕ ਸੇਮ ਕਾਜ਼ ਦੇ ਲਈ ਇਕੱਠੇ ਹਾਂ। ਸੋ ਲਾਈਕ ਸਾਡਾ ਕਾਜ਼ ਜਿਹੜਾ ਨਾ ਉਹ ਪ੍ਰਾਇਮਰੀ ਹੈ, ਇਸ ਕਰਕੇ ਅਸੀਂ ਸਾਰੇ ਇਕਜੁੱਟ ਹੋ ਕੇ ਇਕੱਠੇ ਖੜ੍ਹੇ ਹਾਂ ਅਤੇ ਇਕਜੁੱਟ ਹੋ ਕੇ ਇਸ ਸਿਚੁਏਸ਼ਨ 'ਚੋਂ ਬਾਹਰ ਨਿਕਲਾਂਗੇ।
ਸਾਥ ਦੀ ਬਹੁਤ ਲੋੜ ਹੈ ਇਸ ਵੇਲੇ।
ਬਿਲਕੁਲ ਜੀ, ਸਾਥ ਦੀ ਤਾਂ ਡੈਫੀਨੇਟਲੀ, ਬਿਨਾਂ ਸਾਥ ਤੋਂ ਤਾਂ ਦੇਖੋ ਕੁਝ ਵੀ ਨਹੀਂ ਹੋ ਸਕਦਾ। ਮੈਂ ਪਹਿਲਾਂ ਵੀ ਇੱਕ ਜਗ੍ਹਾ ਜ਼ਿਕਰ ਕਰ ਰਿਹਾ ਸੀ ਕਿ ਇਸ ਵਾਰ ਜਦੋਂ ਇਹ ਡਿਜ਼ਾਸਟਰ ਹੋਇਆ ਤਾਂ ਮੈਂ ਸੋਚਿਆ ਕਿ ਮੇਰੇ ਕੋਲ ਬਹੁਤ ਲਿਮਟਿਡ ਰਿਸੋਰਸ ਹੈ ਕਿ ਅਸੀਂ ਸ਼ਾਇਦ ਕੁਝ ਬਹੁਤ ਬਹੁਤ ਲਿਮਟਿਡ ਕਰ ਪਾਵਾਂਗੇ, ਹੈ ਨਾ। ਬਟ ਜਦੋਂ ਤੁਸੀਂ ਨਿਕਲੇ ਹੋ ਗਰਾਊਂਡ 'ਤੇ ਔਰ ਜਦੋਂ ਤੋਂ ਤੁਹਾਡੀ ਐਗਜ਼ੀਕਿਊਸ਼ਨ ਪ੍ਰੋਪਰਲੀ ਪਲੈਨਡ ਵੇ ਦੇ ਵਿੱਚ ਘਰ ਹੈਗੀ ਹੈ, ਤਾਂ ਸਾਥ ਤੁਸੀਂ ਦੇਖ ਸਕਦੇ ਹੋ। ਅੱਜ ਬੰਬੇ ਤੋਂ ਭਾਜੀ 2 ਦਿਨ ਦੇ ਲਈ ਆਪਣੇ ਸਾਰੇ ਕੰਮਕਾਰ ਛੱਡ ਕੇ ਇੱਥੇ ਖੜ੍ਹੇ ਆ, ਵੀ ਦੱਸੋ ਕਿੱਥੇ ਸਾਥ ਦੀ ਲੋੜ ਹੈ ਤੁਹਾਨੂੰ। ਸੋ ਇਹ ਬਹੁਤ ਇੱਕ ਅਸੀਂ ਆਪਣੇ ਆਪ ਨੂੰ ਬਲੈਸਡ ਫੀਲ ਕਰਦੇ ਕਿ ਸਾਡੇ ਨਾਲ ਇਹੋ ਜਿਹੇ ਲੋਕ, ਚੰਗੇ ਦਿਲ ਵਾਲੇ ਲੋਕ ਜੁੜੇ ਨੇ, ਜਿਹੜੇ ਦਿਲੋਂ ਪਿਆਰ ਕਰਦੇ ਨੇ, ਦਿਲੋਂ ਉਹਨਾਂ ਦੇ ਅੰਦਰ ਇਨਸਾਨੀਅਤ ਵਸਦੀ ਹੈ ਔਰ ਇਨਸਾਨੀਅਤ ਸਾਹਮਣੇ ਦਿਖਾ ਕੇ ਇੱਥੇ ਦੇਖੋ ਵੀ ਲੋਕਾਂ ਦੇ ਨਾਲ ਜਿਹੜੇ ਜਿਹੜੇ ਇਹਨਾਂ ਦੇ ਨਾਲ ਕਦੇ ਮਿਲੇ ਵੀ ਨਹੀਂ ਹੋਣਗੇ ਕਦੇ, ਤੇ ਉਹਨਾਂ ਦੇ ਨਾਲ ਆ ਕੇ ਕਹਿ ਰਹੇ ਕਿ ਅਸੀਂ ਤੁਹਾਡੇ ਨਾਲ ਖੜ੍ਹੇ। ਇਹ ਆਪਣੇ ਆਪ ਦੇ ਵਿੱਚ ਬਹੁਤ ਮਾਇਨੇ ਰੱਖਦੀਆਂ ਗੱਲਾਂ।
ਬਿਲਕੁਲ ਬਿਲਕੁਲ ਭਾਜੀ, ਰੀਲ ਤੇ ਰੀਅਲ ਦੇ ਵਿੱਚ ਤਾਂ ਬਹੁਤ ਫਰਕ ਹੁੰਦਾ। ਤਾਂ ਤੁਸੀਂ ਬਿਲਕੁਲ ਅੱਜ ਵਾਕਈ ਗਰਾਊਂਡ ਤੇ ਹੋ, ਜਿਵੇਂ ਮੈਂ ਉੱਥੋਂ ਫੋਲੋ ਕਰਕੇ ਦੇਖ ਰਿਹਾ ਤਾਂ ਬਹੁਤ ਵਧੀਆ ਲੱਗ ਰਿਹਾ। ਤਾਂ ਬਿਲਕੁਲ ਬਿਲਕੁਲ
Thank you, thank you, thank you, thank you, thank you.
ਤਾਂ Randeep Hooda Global Sikhs ਦੀ ਟੀਮ ਦੇ ਨਾਲ ਕੰਮ ਕਰਨ ਦੇ ਲਈ ਇੱਥੇ ਗਰਾਊਂਡ ਲੈਵਲ ਦੇ ਉੱਤੇ ਪਹੁੰਚੇ ਨੇ। ਤਾਂ ਇਹ ਹੈ ਜੀ ਦੀਨਾ ਨਗਰ ਔਰ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਖੜ੍ਹ ਕੇ ਜਦੋਂ ਮੈਂ ਇੰਟਰਵਿਊ ਵੀ ਕੀਤੀ ਹੈ ਤਾਂ ਕਿਸ ਤਰ੍ਹਾਂ ਮਿੱਟੀ ਜਿਹੜੀ ਨੀਚੇ ਜਿਹੜੀ ਧੱਸ ਰਹੀ ਹੈ, ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕੈਮਰਾ ਪਰਸਨ ਅਮਨ ਦੇ ਨਾਲ ਗਗਨ ਬੇਦੀ, Daily Post Punjabi, Gurdaspur.